ਗੁਰੂ ਸਾਹਿਬ ਜੀ ਨੇ ਉਦਾਸੀ ਦਾ ਪੈਂਡਾ ਆਰੰਭ ਕਰਨ ਤੋਂ ਪਹਿਲਾਂ ਭਾਈ ਮਰਦਾਨਾ ਜੀ ਨੂੰ ਰਬਾਬ ਖਰੀਦਣ ਲਈ ਭੇਜਿਆ। ਭਾਈ ਮਰਦਾਨਾ ਜੀ ਭਾਈ ਫਿਰੰਦੇ ਪਾਸ ਪਹੁੰਚੇ ਤੇ ਉਹਨਾਂ ਆਖਿਆ, "ਭਾਈ ਜੀ, ਮੈਨੂੰ ਕੋਈ ਖਾਸ ਰਬਾਬ ਵਿਖਾਓ।" ਭਾਈ ਫਿਰੰਦਾ ਜੀ ਨੇ ਇੱਕ ਨਾਯਾਬ ਰਬਾਬ ਦੇ ਦਰਸ਼ਨ ਕਰਵਾਏ, ਜੋ ਭਾਈ ਸਾਹਿਬ ਜੀ ਨੂੰ ਪਹਿਲੀ ਨਿਗਾਹ ਵਿੱਚ ਹੀ ਪਸੰਦ ਆ ਗਈ। ਅੱਗੋਂ ਫਿਰੰਦਾ ਜੀ ਨੇ ਆਖਿਆ ਕਿ ਇਹ ਰਬਾਬ ਤਾਂ ਉਹਨਾਂ ਖਾਸ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਲਈ ਤਿਆਰ ਕੀਤੀ ਹੈ ਤੇ ਇਹ ਰਬਾਬ ਉਹ ਉਹਨਾਂ ਨੂੰ ਨਹੀਂ ਦੇ ਸਕਦੇ। ਭਾਈ ਮਰਦਾਨਾ ਜੀ ਨੇ ਫਰਮਾਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਉਹਨਾਂ ਨੂੰ ਤੁਹਾਡੇ ਵੱਲ ਘੱਲਿਆ ਹੈ। ਇਹ ਸੁਣ ਫਿਰੰਦਾ ਜੀ ਨੇ ਖੁਸ਼ੀ ਵਿੱਚ ਆਣ ਕਰਕੇ ਰਬਾਬ ਭੇਟ ਕਰਨ ਦੀ ਆਸ ਪ੍ਰਗਟਾਈ ਤੇ ਕਿਹਾ, ਇਸ ਰਬਾਬ ਦੀ ਸਿਰਫ ਇੱਕੋ ਕੀਮਤ ਹੈ ਕਿ ਗੁਰੂ ਨਾਨਕ ਤੋਂ ਬਿਨਾਂ ਕਿਸੇ ਹੋਰ ਅੱਗੇ ਇਹ ਰਬਾਬ ਨਾ ਵਜਾਈ ਜਾਏ। ਤੇ ਇੱਥੋਂ ਹੀ ਸਿੱਖ ਪੰਥ ਦੀ ਗੁਰਮਤਿ ਸੰਗੀਤ ਦੀ ਪਰੰਪਰਾ ਆਰੰਭ ਹੋਈ।